ਲਾਲੇ ਹੋਣਾ ਦਾ, ਜਤਿੰਦਰ ਵਿਲਗੇ ਹੋਣਾ ਦਾ, ਹੁਸ਼ਿਆਰਪੁਰੀ ਜੈਲੇ ਹੋਣਾ ਦਾ, ਮਾਨਕ ਭਰਾਵਾਂ ਦਾ ਵੀ ਜ਼ੋਰ ਲੱਗਿਆ ਹੋਇਆ ਹੈ ਕਿਉਂਕਿ ਮੇਲਾ ਘਰ ਦਾ। ਲਓ ਵੇਖਦੇ ਵੀ ਇਸ ਸਮੇਂ ਹੈ ਰਾਣਾ ਹੈਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਵੀ ਕੌਣ, Gurwinder Ghanga, Gurwinder Ghanga, ਟੱਕਰ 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 ਟੱਕਰ।
ਕਾਂਗੇ ਵਾਲਾ
ਵਾਹ ਓਏ ਸੱਜਣਾ, ਨਹੀਂ ਰੀਸਾਂ ਮਾਂ ਦੇ ਬਲੀ ਪੁੱਤ ਦੀਆਂ। ਲਓ ਕਾਂਗੇ ਵਾਲੇ ਨੇ ਕਮਾਲ ਕਰ ਦਿੱਤੀ ਹੈ। ਜੱਫਾ ਬਣਦਾ ਸੀ, ਜੱਫਾ ਬਣਦਾ ਸੀ ਕਿਉਂਕਿ ਮੈਚ ਬਰਾਬਰੀ ਤੇ ਚੱਲਦਾ ਹੈ।
ਮੈਚ।
ਪਹਿਲੀ ਚੋਰੀ ਪਹਿਲੇ ਹਾਹੇ ਵਾਲੀ ਗੱਲ ਹੋ ਗਈ ਆ। ਉਧਰ ਘਾਂਗੇ ਵਾਲੇ ਨੇ ਕਹਿੰਦੇ ਧੱਕਣ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਤੇ ਸਮਾਂ ਪੈਂਤੀ ਸੈਕਿੰਡ ਤੀਹ ਸੈਕਿੰਡ ਹੋ ਜਾਣਾ ਆ।
ਇਹਦੇ ਰੈਫਰੀ ਹੋਣਗੇ ਮਨੀ ਧੂਰ ਜੀ ਤੇ ਅਖਤਰ ਸਹੋਤਾ ਜੀ। ਸੁੱਚਾ ਈਰਤ ਤੇ ਸਾਬੀ ਸੰਧੂ ਜੀ ਲਾਈਨਮੈਨ ਹੋਣਗੇ। Thank you ਜੀ, ਓਵਰ ਟੂ you Telu ਜੀ।
ਬਹੁਤ ਬਹੁਤ ਧੰਨਵਾਦ ਹੈ ਦਵਿੰਦਰ ਸਿੰਘ ਜੀ ਪਤਾਰਾ ਸਾਹਿਬ। ਪਰ ਸਾਹਮਣੇ ਇਸ ਵੇਲੇ ਕਾਂਗੇ ਵਾਲਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਜੱਫਾ ਲਾ ਗਿਆ ਹੈ ਔਰ
ਲਓ ਵੇਖਦੇ ਹਾਂ ਵੀ ਇਸ ਸਮੇਂ ਮੈਦਾਨ ਦੇ ਵਿੱਚ ਫਿਰ ਤੱਕ ਰਿਹਾ ਵੀ ਨੌਜਵਾਨ ਦੁੱਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਉਧਰ ਕਹਿੰਦੇ ਜੋਗਿੰਦਰ ਸਿੰਘ ਜੀ ਸਾਬੀ ਤੇ ਮੰਗਾ ਗ੍ਰੇਸ, ਉਹ ਕਹਿੰਦੇ ਸਾਡੀ ਟੀਮ ਦਾ ਹਰ ਇੱਕ ਜੱਫਾ ਪੰਜਾਹ ਪਾਉਣ ਦਾ, ਪਰ ਕਾਂਗੇ ਵਾਲਾ
ਇਹ ਟੱਕਰ ਟੱਕਰ ਟੱਕਰ, ਆਹ ਟੱਕਰ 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 ਟੱਕਰ, ਆਹ ਕਾਂਗੇ ਵਾਲਾ, ਕਾਂਗੇ ਵਾਲਾ ਹੋ ਗਈ ਮੇਰੇ ਮਿੱਤਰੋ। ਆਹ ਦੁਨੀਆ ਨੱਤੂ, ਆਹ ਦੁਨੀਆ ਨੱਤੂ। ਕਿਆ ਬਾਤ ਸੁਰਿੰਦਰ ਮਾਨਕ ਸਾਹਿਬ ਜੀ, ਆਹ ਮੁੰਡੇ ਨੇ ਦਿਲ ਲੁੱਟ ਲਿਆ। ਆਹ ਗੁਰਵਿੰਦਰ ਕਾਂਗੇ ਨੇ ਤਾਪਮਾਨ ਅੱਪ ਕਰ ਦਿੱਤਾ। ਭੀਮ ਸੁਰ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾ ਰਹੇ ਹੈ।
ਲਓ
ਕਹਿੰਦੇ ਵੀ ਸੁਰਿੰਦਰ ਮਾਨਕ ਹੋਣਾ ਦਾ ਵੀ ਜ਼ੋਰ ਲੱਗਿਆ ਹੋਇਆ ਹੈ। ਗੱਲ ਲਾਲੇ ਹੋਣਾ ਦੀ ਹੈ। ਲਓ ਕਲੀਮ ਜੱਟ, ਆਓ ਵੇਖ ਰਿਹਾ ਵੀ ਕਾਂਗੇ ਵਾਲਾ, ਆਹ ਕਾਂਗੇ ਵਾਲਾ ਗੁਰਵਿੰਦਰ ਗੁਰਵਿੰਦਰ ਗੁਰਵਿੰਦਰ, ਆਹ ਨਹੀਂ ਰੀਸਾਂ ਮਾਂ ਦੇ ਬਲੀ ਪੁੱਤ ਦੀਆਂ, ਸ਼ਰੇਆਮ ਜੱਟਾ ਤੂੰ ਤਾਂ ਧੱਕਾ ਕਰਦਾ
ਕਾਂਗੇ ਵਾਲਾ ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ।
ਤਾਂ ਕਰਦੇ ਸਾਡਾ।
ਉਧਰ ਕਹਿੰਦੇ ਭੰਗੜਾ ਪੈਂਦਾ ਲਾਲੇ ਬਿਲਗੇ ਦਾ ਮੇਰੇ ਮਿੱਤਰੋ। ਹੁਸ਼ਿਆਰਪੁਰੀਏ ਜੈਲੇ ਦੀ ਖੇਡ ਕਲੱਬ ਹੈ, ਪਰ ਦੋਦੇ ਵਾਲੇ ਦੇ ਲਈ ਸਾਡੇ ਵੱਲੋਂ ਕਹਿੰਦੇ ਆਹ ਚਾਲੀ ਪਾਉਂਡ ਹੈ, ਚਾਲੀ ਪਾਉਂਡ ਕਹਿੰਦੇ ਰੁਪਿੰਦਰ ਦੋਦੇ ਦੇ ਲਈ ਹੈ। ਮੰਗੇ ਢਿੱਲੋਂ ਫੜਨ ਦੀ ਇਹ ਟੀਮ ਖੇਡਦੀ ਹੈ। ਆਹ ਕਾਂਗੇ ਵਾਲਾ ਮਾਨਕ ਸਾਹਿਬ, ਆਹ ਕਾਂਗੇ ਵਾਲਾ ਤੇ ਆਹ ਕਹਿੰਦੇ ਮਾਲਕ ਤੇ ਕਾਂਗਾ ਏ। ਆਹ ਬੱਲੇ ਵਾਹ ਓਏ ਚੱਕ ਬੁੱਢੇ ਵਾਲੇ ਐ। ਆਹ ਤਕੜਾ ਨੰਬਰ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ। ਰਾਣੇ ਪੱਡੇ ਹੋਣਾ ਦੀ ਆਓ ਸਾਹਮਣੇ ਵੇਖਦਾ ਆ ਅੰਕਲ ਮੇਲਾ ਜੀ ਉਹਨਾਂ ਦੀ, ਲੈਂਬਰ ਸਿੰਘ ਜੀ ਲੱਦੜ ਉਹਨਾਂ ਦੀ ਇਹ ਟੀਮ ਖੇਡਦੀ ਆ ਮੇਰੇ ਮਿੱਤਰੋ। ਇੱਕ ਪਾਸੇ ਕੰਮੇ ਔਜਲੇ ਹੋਣੀ, ਪਾਲੇ ਬਾਜਵੇ ਹੋਣੀ, ਆਓ ਸਾਹਮਣੇ ਕਹਿੰਦੇ ਜਰਨੈਲ ਜੈਲੇ ਹੋਣੀ, ਸਾਡੇ ਭਰਾ ਲਾਲੇ ਹੋਣੀ, ਤੇ ਕਹਿੰਦੇ ਆਓ ਵੇਖਦਾ ਐਨ ਸਿਰੇ ਦੀ ਟੀਮ ਬਣੀ ਹੋਈ ਹੈ।
ਐਨ ਸਿਰੇ ਦੀ ਟੀਮ ਬਣੀ ਹੋਈ ਆ ਜਿੱਥੇ ਸਿੰਘ
ਕਾਂਗੇ ਵਾਲਿਆ ਆਹ ਪਾਲਾ ਬਾਰ-ਬਾਰ ਮੁੜ ਮੁੜ ਕੇ ਆਉਂਦਾ ਵੀ ਜੱਫੇ ਤਿੰਨ ਤੇ ਇੱਕ ਹਜ਼ਾਰ ਪਾਉਂਡ ਦਿੱਤਾ ਜਾਣਾ ਹੈ, ਯਾਨੀ ਕਿ ਇੰਡੀਆ ਦਾ ਇੱਕ ਲੱਖ ਪੰਜ ਹਜ਼ਾਰ ਬਣ ਜਾਣਾ। ਆਓ ਸਾਹਮਣੇ ਕਾਂਗੇ ਵਾਲਿਆ ਹੋ ਨਾਲੇ ਰਾਸ਼ਨ ਪਾਣੀ ਲੈ ਕੇ ਆਓ ਹੁਸ਼ਿਆਰਾ ਬੋਪਰ ਵਾਲਾ, ਆਓ ਸਾਹਮਣੇ ਕੁਲਵਿੰਦਰ ਮੱਲ, ਇੱਕ ਹਜ਼ਾਰ ਪਾਉਂਡ ਦੇ ਤਿੰਨ ਜੱਫੇ ਲੱਗਣਗੇ ਮੇਰੇ ਮਿੱਤਰੋ, ਇੱਕ ਹਜ਼ਾਰ ਪਾਉਂਡ ਦੇ ਆਹ ਤਿੰਨ ਜੱਫੇ ਲੱਗਣਗੇ, ਇੱਕ ਹਜ਼ਾਰ ਦੀ ਟੱਕਰ, ਆਹ ਟੱਕਰ, ਆਹ ਬੱਲੇ ਬੱਲੇ ਗੁਰਵਿੰਦਰ ਤੇ ਰਾਣਾ, ਆਹ ਰਾਣਾ ਤੇ ਗੁਰਵਿੰਦਰ, ਆਹ ਗੁਰਵਿੰਦਰ ਇੱਕ ਹਜ਼ਾਰ ਪਾਉਂਡ ਦਾ ਪਹਿਲਾ ਜੱਫਾ ਲੱਗ ਗਿਆ।
ਟੱਕਰ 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 ਟੱਕਰ। ਇੱਕ ਹਜ਼ਾਰ ਪਾਉਣ ਦਾ ਮੇਰੇ ਮਿੱਤਰੋ ਗੁਰਵਿੰਦਰ ਘਾਂਗੇ ਨੇ ਪਹਿਲਾ ਜੱਫਾ ਲਾ ਦਿੱਤਾ ਸੰਗੇ ਵੱਲੋਂ। ਕਰਮਜੀਤ ਔਜਲਾ ਇਹ
ਹੁਣ ਦੋ ਸੌ ਨਹੀਂ, ਸਿੱਧਾ ਦੋ ਸੌ ਦਾ ਹੋ ਗਿਆ ਮੇਰੇ ਮਿੱਤਰੋ।
ਆਓ ਕਹਿੰਦੇ ਹਰ ਜੱਫਾ ਦੋ ਸੌ ਦਾ ਹੋ ਗਿਆ ਮੇਰੇ ਮਿੱਤਰੋ।
ਗੋਲਡੀ ਸੰਧੂ ਵੱਲੋਂ, ਕੁਲਨ ਚੱਠੇ ਵੱਲੋਂ ਹਰ ਜੱਫਾ ਸਰੋਦਾ ਦੋ ਸੌ,
ਇਧਰ ਵੀ ਕਹਿੰਦੇ ਹਰ ਜੱਫਾ ਦੋ ਸੌ ਦਾ, ਪਰ ਆ ਟੱਕਰ, ਪਰ ਆ ਟੱਕਰ, ਪਰ ਆ ਟੱਕਰ, ਆ ਟੱਕਰ, ਆ ਟੱਕਰ।
ਦੋ ਸੌ, ਦੋ ਸੌ ਪਾਉਂਡ। ਏ
ਓ ਬਾਬੇ ਚੰਨਣ ਸਿੰਘ ਦਾ ਪੋਤਾ ਲਿਸਟ ਦਾ ਮੇਲਾ ਲੁੱਟ ਗਿਆ।
ਮੇਲਾ ਬਣਾ ਗਿਆ, ਤਾੜੀ ਮਾਰੋ ਜ਼ੋਰਦਾਰ ਮੇਰੇ ਮਿੱਤਰੋ।
ਭੰਗੜੇ ਪੈ ਗਏ ਬਿਨਾਂ ਢੋਲ ਤੋਂ, ਭੰਗੜੇ ਪੈ ਗਏ, ਲੋਕ ਨਜ਼ਾਰਾ ਲੈ ਗਏ।
ਤੇ ਕਾਂਗੇ ਵਾਲਾ ਕਹਿੰਦੇ ਮੇਲਾ ਲੁੱਟ।
ਇਹ ਟੀਮ ਖੇਡਦੀ ਹੈ। ਆ ਕਾਂਗੇ ਵਾਲਾ ਮਾਲਕ ਸਾਹਿਬ, ਆ ਕਾਂਗੇ ਵਾਲਾ ਤੇ ਆ ਕਹਿੰਦੇ ਮਾਲਕ ਦੇ ਕਾਂਗਾ ਏ। ਆ ਬੱਲੇ ਆਹ ਚੱਕ ਬੁੱਢੇ ਵਾਲੇ ਆ ਤਕੜਾ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ। ਰਾਣੇ ਪੱਟੇ ਹੋਰਾਂ ਦੀ ਆਹ ਸਾਹਮਣੇ ਵੇਖ ਲੈ, ਆਹ ਅੰਕਲ ਮੇਲਾ ਜੀ ਹੋਰਾਂ ਦੀ, ਲੈਬਰ ਸਿੰਘ ਲੰਦਰ ਹੋਰਾਂ ਦੀ ਇਹ ਟੀਮ ਖੇਡਦੀ ਹੈ ਮੇਰੇ ਮਿੱਤਰੋ। ਇੱਕ ਪਾਸੇ ਕੰਮੇ ਆਉਲੇ ਹੋਣੀ, ਕਾਲੇ ਬਾਜਵੇ ਹੋਣੀ, ਆਹ ਸਾਹਮਣੇ ਕਹਿੰਦੇ ਜਰਨੈਲ ਜੈਲੇ ਹੋਣੀ, ਸਾਡੇ ਭਰਾ ਲਾਲੇ ਹੋਣੀ, ਤੇ ਕਹਿੰਦੇ ਆਹ ਵੇਖ ਲੈ ਐਨ ਸਿਰੇ ਦੀ ਟੀਮ ਬਣੀ ਹੋਈ ਹੈ।
ਐਨ ਸਿਰੇ ਦੀ ਟੀਮ ਬਣੀ ਹੋਈ ਆ। ਜਿੱਥੇ ਸਿੰਘ ਸਭਾ ਕਬੱਡੀ ਕਲੱਬ ਸੋ ਵੱਲੋਂ ਸਾਰੀ ਸੰਗਤ ਦਾ ਧੰਨਵਾਦ ਹੈ, ਉੱਥੇ ਗੁਰੂ ਘਰ ਦੇ ਸਾਰੇ ਅਹੁਦੇਦਾਰਾਂ ਦਾ, ਸੇਵਾਦਾਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਵੱਡੇ ਸਹਿਯੋਗ ਦਿੱਤੇ ਨੇ, ਵੱਡੀਆਂ ਗੱਲਾਂ ਨੇ। ਉਧਰ ਵੇਖਣਾ ਵੀ ਜਿੱਥੇ ਅਮਰਜੀਤ ਲੱਡੂ ਪੰਮੀ ਰੰਧਾਵਾ ਕਮਾਲ ਹੈ, ਲਓ ਪ੍ਰਤਾਪ ਮੋਮੀ ਹੋਣਾਂ ਦੀ ਗੱਲ ਹੈ। ਇਹ ਆ ਗਗਨ ਸੂਰੇ ਵਾਲੀ ਹੈ, ਗਗਨ ਦਾ ਮੁਕਾਬਲਾ ਗਗਨ ਦੇ ਨਾਲ ਔਰ ਰਾਸ਼ੀ ਉੱਕੋ ਹੈ, ਰਾਸ਼ੀ ਉੱਕੋ ਹੈ। ਪਰ ਕਹਿੰਦੇ ਅਸਲੀ ਢੋਕੇ ਜਿੰਨਾ ਜਿੰਨਾ ਜ਼ੋਰ ਹੈ ਇਸ ਗੱਭਰੂ ਦੇ ਵਿੱਚ। ਲਓ ਕਹਿੰਦੇ ਗਗਨ ਜੋਗੀ ਵਾਲੀ।
ਫਿਰ ਹੋਰ ਕਹਿੰਦੇ ਗੱਲਾਂ ਟਿਕਾਣੇ ਲੱਗ ਜਾਣੀਆਂ। ਮਾਨਕ ਸਾਹਿਬ ਆਹ ਟੀਮ ਕਹਿੰਦੇ ਸੈਂਗੀ ਖੇਡਦੀ ਹੈ। ਆਹ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਮਾਲਕ ਮੀਆਂ ਮੀਰ ਚੱਕ ਬੁੱਢੇ ਦੀ ਧਰਤੀ ਦਾ ਪਾਲੀ ਚੀਮਾ ਦੇ ਵੱਲੋਂ ਕਹਿੰਦੇ ਵੱਡੇ ਸਨਮਾਨ ਇਹਨਾਂ ਬੋਲਾਂ ਦੇ ਲਈ ਪਾਉਂਦੇ ਹੋਏ ਆ। ਸਿਆਲ ਗੁੱਜਰ ਆਹ ਸਿਆਲ ਕੋੜੀਆ ਕਹਿੰਦਾ ਵੀ ਦੂਜੀ ਰੇਡ ਹੈ।
ਕਹਿੰਦੇ ਪਾਲੇ ਦਾ ਭੰਗੜਾ ਪੈਂਦਾ, ਸੌ ਪਾਉਂਡ ਹਰਾਲੋ ਜਿਹੜਾ ਹੈ। ਉਧਰ ਪੰਮਾ ਆਜਲਾ, ਗੁਰਦੀਪ ਰੰਧਾਵਾ, ਲੱਡੂ ਟਰੱਕਾਂ, ਸੱਤਾ ਸੀਨਾ ਪਾਲੇ ਸੰਘੇ ਵੱਲੋਂ ਸੌ ਪਾਉਂਡ ਜਿਹੜਾ ਘਾਂਗੇ ਵਾਲੇ ਪ੍ਰਤਾਪ ਮੋਮੀ ਉਹਨਾਂ ਵੱਲੋਂ ਸੌ ਪਾਉਂਡ ਹੈ ਕਹਿੰਦੇ ਗੁਰਵਿੰਦਰ ਘਾਂਗੇ ਲਈ।
ਕਹਿੰਦਾ ਸਲੋ ਦਾ ਜੱਫਾ ਹੁਣ ਦੋ ਸੌ ਨਹੀਂ, ਸਿੱਧਾ ਦੋ ਸੌ ਦਾ ਹੋ ਗਿਆ ਮੇਰੇ ਮਿੱਤਰੋ।
ਆਓ ਕਹਿੰਦੇ ਹਰ ਜੱਫਾ ਦੋ ਸੌ ਦਾ ਹੋ ਗਿਆ ਮੇਰੇ ਮਿੱਤਰੋ।
ਗੋਲਡੀ ਸੰਧੂ ਵੱਲੋਂ, ਕੁਲਨ ਚੱਠੇ ਵੱਲੋਂ ਹਰ ਜੱਫਾ ਸਲੋ ਦਾ ਦੋ ਸੌ,
ਇਧਰ ਵੀ ਕਹਿੰਦੇ ਹਰ ਜੱਫਾ ਦੋ ਸੌ ਦਾ, ਪਰ ਆ ਟੱਕਰ, ਪਰ ਆ ਟੱਕਰ, ਪਰ ਆ ਟੱਕਰ, ਆ ਟੱਕਰ, ਆ ਟੱਕਰ।
ਦੋ ਸੌ, ਦੋ ਸੌ ਪਾਉਂਡ। ਏ
ਉਹ ਬਾਬੇ ਚੰਨਣ ਸਿੰਘ ਦਾ ਪੋਤਾ ਲਿਸਟ ਦਾ ਮੇਲਾ ਲੁੱਟ ਗਿਆ।
ਮੇਲਾ ਬਣਾ ਗਿਆ, ਤਾੜੀ ਮਾਰੋ ਜ਼ੋਰਦਾਰ ਮੇਰੇ ਮਿੱਤਰੋ।
ਭੰਗੜੇ ਪੈ ਗਏ ਬਿਨਾਂ ਢੋਲ ਤੋਂ, ਭੰਗੜੇ ਪੈ ਗਏ, ਲੋਕ ਨਜ਼ਾਰਾ ਲੈ ਗਏ।
ਤੇ ਘਾਗੇ ਵਾਲਾ ਕਹਿੰਦੇ ਮੇਲਾ ਲੁੱਟ ਗਿਆ ਮੇਰੇ ਮਿੱਤਰੋ, ਦੋ ਸੌ ਪਾਉਂਡ ਹੋ ਗਿਆ, ਦੋਨੇ ਪਾਸੇ ਦੋ ਦੋ ਸੌ ਪਾਉਂਡ ਲੱਗਾ ਹੋਇਆ ਮੇਰੇ ਮਿੱਤਰੋ। ਉਧਰ ਸਾਡੇ ਕੁਲਵੀਰ ਖੱਖ ਹੁਣੀ, ਨਿਰਮਲ ਲੱਡੂ ਹੁਣੀ ਵੀ ਕਹਿੰਦੇ ਨਜ਼ਾਰਾ ਆ ਰਿਹਾ। ਹਾਂ, ਦੋ ਸੌ ਪਾਉਂਡ ਦਾ ਨੇਕਾ ਮੈਰੀਪੁਰ ਜੀ ਕਹਿੰਦੇ ਫੈਨਾ, ਚਾਰ ਬੰਦੇ ਟੀਮ ਦੇ ਵਿੱਚ ਨੇ।
ਈਰਥ।